ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ vlog 'ਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਸਾਡੇ ਪਿੰਡ ਤੋਂ ਨੌਜਵਾਨ ਸੇਵਾ ਸੁਸਾਇਟੀ ਵਾਲੇ ਸੇਵਾਦਾਰ ਆ ਜਿਹੜੇ, ਉਹ ਬੱਸ ਰਾਹੀਂ ਸੰਗਤ ਨੂੰ ਲੈ ਕੇ ਚੱਲੇ ਆ। ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਗੇ, ਫਿਰ ਦੂਜੇ ਦਿਨ ਜਾਣਗੇ ਇਹ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਤੋਂ ਜਾਣਗੇ ਫਿਰ ਇਹ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਆਉਣਗੇ। ਵਧੀਆ ਉਪਰਾਲਾ ਇਹਨਾਂ ਦਾ, ਨੌਜਵਾਨ ਸੇਵਾ ਸੇਵਾ ਸੁਸਾਇਟੀ ਵਾਲਿਆਂ ਦਾ, ਜਿਹੜਾ ਸੰਗਤ ਨੂੰ ਦਰਸ਼ਨ ਕਰਾਉਣ ਕਰ ਸ੍ਰੀ ਕਰਤਾਰਪੁਰ ਸਾਹਿਬ ਦੇ। ਤੂੜੀ ਭਰਦੇ ਤੇ ਅੱਜ ਹੈ ਤਾਂ ਕੋਈ ਏਡਾ ਲਾਹੇ ਵਾਲਾ ਕੰਮ ਨਹੀਂ ਹੁਣ ਇਹ। ਰੇਟ ਸਾਢੇ ਕੁ ਚਾਰ ਸੌ, ਪੌਣੇ ਕੁ ਪੰਜ ਸੌ ਲੱਗੀ ਜਾਂਦੀ ਆ। ਐਤਕੀ ਨਾ ਬਹੁਤ ਲੋਕਾਂ ਨੇ ਦੇਖ ਕੇ ਚੱਲਣਾ। ਐਤਕੀ ਲੋਕਾਂ ਨੇ ਉਹੀ ਦੇਖ ਕੇ ਚੱਲਣਾ, ਕਿਉਂਕਿ ਅੱਗੇ ਨਾ ਅੱਗੇ ਜਿੰਨਾ ਚਾਅ ਨਹੀਂ ਰਿਹਾ ਲੋਕਾਂ ਨੂੰ। ਅੱਗੇ ਤੂੜੀ ਦੇ ਸੀਜ਼ਨ 'ਚ ਨਾ ਲੋਕ ਯਾਰ ਹੁਣ ਕਣਕ ਵਾਲਾ ਸੀਜ਼ਨ ਆਉਂਦਾ, ਕੋਈ ਟਰਾਲੀ ਜਾਲੀਆਂ ਲਵਾ ਰਿਹਾ, ਕੋਈ ਮਸ਼ੀਨ ਦੀ ਤਿਆਰੀ ਕਰ ਰਿਹਾ, ਉਹ ਗੱਲ ਹੀ ਨਹੀਂ ਰਹੀ ਅੱਗੇ ਵਾਲੀ ਹੁਣ। ਇੱਕ ਤਾਂ ਮੰਦਾ ਪੈ ਗਿਆ ਤੂੜੀ ਦਾ, ਤੂੜੀ ਦਾ ਇੱਕ ਤਾਂ ਅਚਾਰ ਨੇ ਮੰਦਾ ਪਾ ਦਿੱਤਾ, ਨੰਬਰ ਦੂਆ ਲੋਕਾਂ ਨੇ ਡੰਗਰ ਘਟਾ ਦਿੱਤੇ, ਨੰਬਰ ਤੀਆ ਇੱਕ ਹੋਰ ਨਾ ਜਿਹੜਾ ਆਉਣ ਲੱਗ ਗਿਆ ਉਹ ਛਿਲਕਾ ਜਿਹਾ, ਉਹਦੇ ਕਰਕੇ ਸਾਡੇ ਇਲਾਕੇ 'ਚ ਤਾਂ ਬਹੁਤ ਆਉਂਦੀ ਗੱਡੀਆਂ ਭਰ ਭਰ ਕੇ, ਉਹਦੇ ਕਰਕੇ ਫਰਕ ਪੈ ਗਿਆ। ਪਰ ਤੂੜੀ ਪੱਕੇ ਕੱਖਾਂ ਤੂੜੀ ਤੂੜੀ ਉਹ ਆ। ਅਜੇ ਤਾਂ ਸਟਾਕ ਪਿਆ ਖਾਸਾ, ਦੋ ਕੁ ਗੇੜੇ ਸਿੱਟਦੇ ਨੇ ਘੁੱਟੇ ਜੇ ਮਨ ਗੱਲ। ਰੇਟ ਰੂਟ ਤਾਂ ਐਡਾ ਹੈ ਨਹੀਂ, ਨਾ ਨਗਦ ਪੈਸੇ ਮਿਲਦੇ ਹੁਣ, ਅੱਗੇ ਵਾਲਾ ਕੰਮ ਤਾਂ ਰਿਹਾ ਨਹੀਂ। ਵਿਹਲਾ ਤਾਂ ਕਰਨਾ ਹੀ ਪੈਣਾ, ਤਾਂ ਨਵੀਂ ਪੈਣੀ ਅੰਦਰ। ਬਾਕੀ ਜਿੰਨੇ ਕੁ ਹੋ ਸਕੇ ਸੱਤ ਅੱਠ ਕਿੱਲਿਆਂ ਦੇ ਕਰਚੇ ਵੇਚਣ ਦੀ ਸਲਾਹ ਹੈ, ਜੇ ਨਾ ਲੋਟ ਲੱਗਿਆ ਕੰਮ ਉਹਨਾਂ ਦੇ ਕਰਚੇ ਵੇਚ ਦੂੰਗੇ। ਤੂੜੀ ਵਾਲਾ ਤਾਂ ਗਿਆ ਜ਼ਮਾਨਾ ਬਸ। ਆ ਲਿਆਂਦਾ ਆਪਾਂ ਨੇ ਨਵਾਂ ਜੁਗਾੜ ਇੱਕ ਤੇਲ ਪਾਉਣ ਵਾਲਾ। ਇਹ ਰੀਡਿੰਗ ਵੀ ਆਉਂਦੀ ਇਹਦੇ ਚ ਲੀਟਰ ਕਿੰਨੇ ਹੋ ਗਏ। ਆਹ ਹੈਗਾ ਇਹਦਾ ਹੈਂਡਲ ਜਿੱਥੋਂ ਤੇਲ ਪੈਣਾ ਏ। ਆਹ ਪੈਪ ਆ ਤੇ ਇਹ ਚੱਲਦਾ ਬੈਟਰੀ ਵਾਲਾ। ਇਹ ਆ ਇਹ ਬੈਟਰੀ ਵਾਲੀਆਂ ਤਾਰਾਂ। ਇਹਦੀ ਦੇਖੀ ਸੀ ਆਪਾਂ ਨੇ ਐਡ, ਉੱਥੋਂ ਜਾ ਕੇ ਮਾਨਸਾ ਤੋਂ ਲੈ ਕੇ ਆਂਦਾ। ਵਧੀਆ ਜੁਗਾੜ ਆ। ਇਹਦੇ 'ਚ ਰੀਡਿੰਗ ਵੀ ਆਉਂਦੀ, ਸਭ ਤੋਂ ਬੜੀ ਗੱਲ ਤਾਂ ਇਹ ਆ। ਇਹਨੂੰ ਆਪਾਂ ਸੈਟਿੰਗ ਵੀ ਕਰ ਸਕਦੇ ਹਾਂ ਰੀਡਿੰਗ ਦੀ। ਆਹ ਮੋਟਰ ਆ।